ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ osteoporosis ਬਾਰੇ। ਜੀ ਹਾਂ, ਆਸਟੀਓ ਮੀਨਸ ਆਪਣੇ ਬੋਨ ਔਰ ਪੋਰੋਸਿਸ ਮੀਨਸ ਕਿਸੇ ਚੀਜ਼ ਦੇ ਵਿੱਚ ਗਲੀਆਂ ਹੋ ਜਾਣੀਆਂ, ਜਾਣੀ ਕਿ ਹੱਡੀਆਂ ਦੇ ਵਿੱਚ ਗਲੀਆਂ ਹੋ ਜਾਣੀਆਂ, ਹੱਡੀ ਅੰਦਰੋਂ ਅੰਦਰੀ ਕਮਜ਼ੋਰ ਹੋ ਜਾਣੀ। ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ, ਆਪਣੀਆਂ ਹੱਡੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਹਾਨੂੰ ਸਮਝਾਉਣ ਦੀ ਪਹਿਲਾਂ ਕੋਸ਼ਿਸ਼ ਕਰਦੇ ਹਾਂ। ਤੁਸੀਂ ਇਹ ਦੇਖੋ, ਜਿਹੜਾ ਤੁਹਾਨੂੰ ਇਹ ਵਾਲਾ ਪਾਰਟ ਦਿਖ ਰਿਹਾ ਹੈ, ਇਹ ਹੈ osteoporosis। ਅੰਦਰੋਂ ਹੱਡੀ ਇੱਦਾਂ ਖੋਖਲੀ ਹੋਣ ਲੱਗ ਜਾਂਦੀ ਹੈ ਔਰ ਜਦੋਂ ਵੀ ਆਪਾਂ ਕਿਤੇ ਗਿਰਦੇ ਹਾਂ, ਆਪਣੇ ਉਸ ਜਗ੍ਹਾ ਤੇ ਫ੍ਰੈਕਚਰ ਹੋਣਾ ਸ਼ੁਰੂ ਹੋ ਜਾਂਦਾ। ਇਹ ਹੋ ਗਈ ਆਪਣੀ ਨਾਰਮਲ ਬੋਨ। ਦੇਖੋ, ਇਹਦੇ ਵਿੱਚ ਜਿਹੜੇ ਬੋਨ ਆਪਣੀ ਬਣੀ ਹੋਈ ਹੈ, ਤੁਸੀਂ ਦੇਖੋ ਬਿਲਕੁਲ ਕੰਪਲੀਟ ਹੈ, ਇਸ ਦੇ ਵਿੱਚ ਬਿਲਕੁਲ ਸਪੇਸ ਨਹੀਂ ਹੈ, ਖੋਖਲੀ ਨਹੀਂ ਹੈ, ਔਰ ਇਹ ਵਾਲੀ ਬੋਨ ਅੰਦਰੋਂ ਖੋਖਲੀ ਹੋ ਚੁੱਕੀ ਹੈ। ਸੋ ਇਹ ਤੁਹਾਨੂੰ ਸਮਝਾਉਣਾ ਬਹੁਤ ਜ਼ਰੂਰੀ ਸੀ। ਇਹ ਹੁੰਦਾ ਕਿਉਂ ਹੈ? ਕਿਉਂਕਿ ਜਦੋਂ ਕਈ ਵਾਰੀ ਆਪਣੀਆਂ ਹੱਡੀਆਂ ਅੰਦਰੋਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਦੋਂ ਇੱਦਾਂ ਸਮੱਸਿਆ ਨਿਕਲ ਕੇ ਆਉਂਦੀ ਹੈ, ਜਿਹੜੀ ਜ਼ਿਆਦਾ ਔਰਤਾਂ ਦੇ ਵਿੱਚ ਪਾਈ ਜਾਂਦੀ ਹੈ। ਇਸ ਦਾ ਕਾਰਨ ਕੁਝ ਵੀ ਹੋ ਸਕਦਾ ਹੈ, ਪਰ ਇਸ ਨੂੰ ਇਲਾਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਨਾ ਸੋਚੋ ਵੀ ਇੱਕ ਵਾਰੀ ਹੱਡੀਆਂ ਕਮਜ਼ੋਰ ਹੋ ਗਈਆਂ, ਦੁਬਾਰਾ ਉਹ ਤਾਕਤਵਰ ਨਹੀਂ ਬਣ ਸਕਦੀਆਂ। ਉਹ ਬਣ ਸਕਦੀਆਂ ਨੇ। ਇਸ ਲਈ ਤੁਹਾਨੂੰ ਕੁਛ ਕੁ ਗੱਲਾਂ ਦਾ ਧਿਆਨ ਔਰ ਕੁਛ ਕੁ ਗੱਲਾਂ ਤੁਹਾਨੂੰ ਰੋਜ਼ਾਨਾ ਕਸਰਤ ਨਾਲ ਕਰਨੀਆਂ ਪੈਣੀਆਂ ਨੇ। ਅਸਲ 'ਚ ਹੁੰਦਾ ਕੀ ਹੈ, ਇੱਕ ਸੈੱਲ ਪੈਦਾ ਹੁੰਦਾ ਹੈ ਆਸਟੀਓਬਲਾਸਟ। ਆਸਟੀਓਬਲਾਸਟ ਸੈੱਲ ਕਿਵੇਂ ਪੈਦਾ ਹੋਏਗਾ? ਜਦੋਂ ਆਪਣੇ ਮਸਲਸ ਤੇ ਆਪਾਂ ਭਾਰ ਪਾਵਾਂਗੇ ਜਾਂ ਕੋਈ ਵੀ ਜ਼ੋਰ ਵਾਲਾ ਕੰਮ ਕਰਾਂਗੇ। ਅਗਰ ਆਪਾਂ ਕਸਰਤ ਕਰਾਂਗੇ ਤਾਂ ਮਸਲਸ ਤੇ ਪ੍ਰੈਸ਼ਰ ਪਏਗਾ, ਮਸਲਸ ਤੇ ਪ੍ਰੈਸ਼ਰ ਪਏਗਾ, ਮਸਲਸ ਹੱਡੀਆਂ ਦੇ ਨਾਲ ਹੀ ਜੁੜੀਆਂ ਹੁੰਦੀਆਂ ਨੇ। ਉਦੋਂ ਇੱਕ ਸੈੱਲ ਪੈਦਾ ਹੁੰਦਾ ਆਸਟੀਓਬਲਾਸਟ। ਆਸਟੀਓਬਲਾਸਟ ਦਾ ਕੰਮ ਕੀ ਹੈ? ਆਪਣੀ ਬਾਡੀ ਮਾਸ ਡੈਂਸਿਟੀ ਨੂੰ ਵਧਾਉਣਾ, ਮਤਲਬ ਜਿਹੜੀ ਹੱਡੀ ਆਪਣੀ ਅੰਦਰੋਂ ਕਮਜ਼ੋਰ ਹੋ ਗਈ ਹੈ, ਉਸ ਨੂੰ ਤਾਕਤਵਰ ਬਣਾਉਣਾ। ਸੋ ਇਹ ਹੈ ਸਾਰਾ ਫਾਰਮੂਲਾ। ਅਗਰ ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ ਤਾਂ ਤੁਸੀਂ ਹੱਡੀ ਨੂੰ ਅੰਦਰੋਂ ਤਕੜਾ ਕਰ ਸਕਦੇ ਹੋ, ਤੁਸੀਂ ਹੱਡੀ ਨੂੰ ਅੰਦਰੋਂ ਤਕੜਾ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ। ਅਸੀਂ ਪਿਛਲੇ 10 ਸਾਲ ਤੋਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਡੇ ਨਾਲ ਉੱਥੇ ਵੀ ਤੁਸੀਂ ਜ਼ਰੂਰ ਵਾਰਤਾਲਾਪ ਜੋੜ ਕੇ ਰੱਖੋ। ਡਾਕਟਰ ਗੁਰਸ਼ੇਰ ਵਲੌਗਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਵੀ ਫੋਲੋ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਕਸਰਸਾਈਜ਼ ਸਿਟ ਟੂ ਸਟੈਂਡ, ਆਪਾਂ ਬੈਠ ਕੇ ਇੱਦਾਂ ਖੜੇ ਹੋਵਾਂਗੇ। 1, 2, 3, 4, 5, 6, 7, 8, 9, 10। Then relax. ਆਪਾਂ ਇਹ 10 ਵਾਰੀ ਕੀਤਾ ਔਰ ਆਰਾਮ ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਿਟ ਟੂ ਸਟੈਂਡ ਐਕਸਰਸਾਈਜ਼, ਯਾਨੀ ਕਿ ਨੰਬਰ 1 ਐਕਸਰਸਾਈਜ਼। ਇਸ ਦੇ ਵਿੱਚ ਆਪਣੀ ਬਾਡੀ ਨੂੰ ਆਪਾਂ ਜ਼ੋਰ ਦੀ ਨੀਚੇ ਸਿੱਟਣਾ ਹੈ। ਇਸ ਨਾਲ ਕੀ ਹੋਏਗਾ? ਮਸਲਸ ਤੇ ਪ੍ਰੈਸ਼ਰ ਬਣੇਗਾ ਔਰ ਆਸਟੀਓਬਲਾਸਟ ਪੈਦਾ ਹੋਣਗੇ ਔਰ ਉਹ ਆਪਣੀ ਬੋਨ ਨੂੰ ਤਕੜੇ ਕਰਨਗੇ। ਧਿਆਨ ਰੱਖੇ, ਜਿਵੇਂ ਅਸੀਂ ਪਿੱਛੇ ਸਪੋਰਟ ਨਹੀਂ ਲਈ ਹੋਈ, ਤੁਸੀਂ ਸਪੋਰਟ ਪਿੱਛੇ ਲੈ ਕੇ ਰੱਖਣੀ ਹੈ। ਜਿਵੇਂ ਕਿ ਤੁਸੀਂ ਦੇਖੋ, ਆਪਾਂ ਇਸ ਨੂੰ ਇੱਦਾਂ ਬੈੱਡ ਦੇ ਨਾਲ ਲਾ ਦੇਣਾ ਤਾਂ ਕਿ ਆਪਾਂ ਗਿਰ ਨਾ ਜਾਈਏ ਇੱਦਾਂ ਕਰਕੇ। ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਇਹ ਹੋ ਗਈ ਨੰਬਰ 1 ਐਕਸਰਸਾਈਜ਼। ਨੈਕਸਟ ਐਕਸਰਸਾਈਜ਼ ਕੀ ਹੈ? Heel raise exercise. ਆਪਾਂ ਹਲਕਾ ਜਿਹਾ ਹੱਥ ਇੱਥੇ ਰੱਖਾਂਗੇ ਔਰ ਆਪਾਂ ਨੀਚੇ ਆਵਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. ਇਹ ਹੋ ਗਿਆ, ਇੱਕ ਵਾਰੀ ਹੀਲ ਰੇਜ਼ ਕੀਤਾ, ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਸਰੀ ਐਕਸਰਸਾਈਜ਼, ਹੀਲ ਰੇਜ਼ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਆਪਾਂ ਕਰਾਂਗੇ ਬੈਠ ਕੇ ਕਰਾਂਗੇ, that is seated March. ਆਪਾਂ ਸਿੱਧੇ ਬੈਠ ਗਏ ਔਰ ਇੱਦਾਂ ਆਪਾਂ ਜ਼ੋਰ ਦੀ ਪੈਰ ਥੱਲੇ 1, 2, 3, 4, 5, 6, 7, 8, 9, 10। ਦੁਬਾਰਾ ਦੇਖੋ ਧਿਆਨ ਨਾਲ, 1, 2, 3, 4, 5, 6, 7, 8, 9, 10। Then relax. ਇਹ ਹੋ ਗਈ ਤੀਜੀ ਕਸਰਤ, ਇੱਦਾਂ ਤੁਸੀਂ 5 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਸੀਟਡ ਮਾਰਚ ਐਕਸਰਸਾਈਜ਼। ਇਸ ਤੋਂ ਅਗਲੀ ਐਕਸਰਸਾਈਜ਼ ਕਰਾਂਗੇ ਆਪਾਂ ਸਕੁਐਟ ਐਕਸਰਸਾਈਜ਼। ਸਕੁਐਟ ਆਪਾਂ ਕਰਨੀ ਹੈ ਵਾਲ ਦੇ ਨਾਲ, ਯਾਨੀ ਕਿ ਕੰਧ ਦੇ ਨਾਲ ਖੜ ਕੇ। ਹੁਣ ਤੁਹਾਨੂੰ ਉਹ ਕਰਕੇ ਦਿਖਾਉਣਾ। ਫੋਰਥ ਐਕਸਰਸਾਈਜ਼ ਕੀ ਹੈ? ਆਪਾਂ ਦੀਵਾਰ ਦੇ ਨਾਲ ਖੜ ਜਾਣਾ ਇਦਾਂ ਕਰਕੇ, ਪੈਰ ਪੂਰੇ ਬਾਹਰ ਕੱਢ ਦੇਣੇ ਆ ਔਰ ਜਿੰਨਾ ਕੁ ਤੁਹਾਤੋਂ ਸਕੁਐਟ ਹੋਵੇ, ਕਿਉਂਕਿ ਜ਼ਿਆਦਾਤਰ ਇਹ ਔਰਤਾਂ ਦੇ ਵਿੱਚ ਹੀ ਪਾਇਆ ਜਾਂਦਾ। ਇੱਥੇ ਆਪਾਂ ਚਲੇ ਜਾਣਾ, ਇੱਥੇ ਹੋਲਡ ਕਰਨਾ ਆਪਾਂ 10 ਸੈਕਿੰਡ। 1, 2, 3, 4, 5, 6, 7, 8, 9, 10। Then ਵਾਪਸ। ਪੱਟਾਂ ਦਾ ਬਹੁਤ ਜ਼ਿਆਦਾ ਜ਼ੋਰ ਲੱਗੇਗਾ, ਧਿਆਨ ਨਾਲ ਕਰਨਾ। ਨੀਚੇ ਚਲੇ ਜਾਵਾਂਗੇ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਸੋ ਇਹ ਹੋ ਗਈ ਤੁਹਾਡੀ exercise wall squat exercise. Exercise ਦੇ ਵਿੱਚ ਗੋਡਿਆਂ ਨੂੰ ਵੀ ਤਕੜੇ ਕਰਨਾ ਬਹੁਤ ਜ਼ਰੂਰੀ ਹੈ। ਇੱਕ ਹਾਈ ਜਗ੍ਹਾ ਤੇ ਬੈਠ ਜਾਵਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ, ਸਾਹਮਣੇ ਦੇਖਾਂਗੇ, ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10।
Then relax. ਪੈਰ ਅੰਦਰ ਮੋੜ ਕੇ ਉੱਪਰ ਚੱਕ ਦਾਂਗੇ, ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. 10 ਵਾਰੀ ਇੱਧਰ ਕਰੋ, 10 ਵਾਰੀ ਇੱਧਰ ਕਰੋ। ਇਸ ਨੂੰ ਵੀ ਤੁਸੀਂ ਧਿਆਨ ਨਾਲ ਕਰਨਾ। ਸਨ ਕਸਰਤਾਂ ਅਗਰ ਤੁਸੀਂ ਆਪਦੀਆਂ ਹੱਡੀਆਂ ਨੂੰ ਤਕੜੇ ਬਣਾਉਣਾ ਚਾਹੁੰਦੇ ਹੋ। ਨਾਲ ਨਾਲ ਹੁਣ ਤੁਸੀਂ ਰੋਜ਼ਾਨਾ ਅੱਧਾ ਘੰਟਾ ਸੈਰ ਕਰਨੀ ਹੈ ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ, ਪਰ ਸ਼ੂਗਰ ਦਾ ਲੈਵਲ ਇੰਨਾ ਨਹੀਂ ਵਧੇਗਾ ਅਗਰ ਤੁਸੀਂ ਸੈਰ ਕਰਦੇ ਰਹੋਗੇ। ਅਗਰ ਤੁਹਾਡੇ ਤੋਂ ਸੈਰ ਨਹੀਂ ਹੁੰਦੀ, ਤੁਸੀਂ ਸਾਈਕਲ ਚਲਾਓ। ਅਗਰ ਤੁਹਾਡੇ ਤੋਂ ਸਾਈਕਲ ਔਰ ਸੈਰ ਦੋਨੋਂ ਨਹੀਂ ਹੁੰਦੇ, ਤਾਂ ਆਹ ਕਸਰਤਾਂ ਤੁਸੀਂ ਆਪਣੇ ਘਰ 'ਚ ਜ਼ਰੂਰ ਕਰੋ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ osteoporosis ਤੋਂ ਬਚ ਸਕਦੇ ਹੋ ਔਰ osteoporosis ਨੂੰ ਤੁਸੀਂ ਖਤਮ ਵੀ ਕਰ ਸਕਦੇ ਹੋ। ਕਸਰਤਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ, ਬਹੁਤੀਆਂ ਤੁਹਾਨੂੰ ਕਸਰਤਾਂ ਦਵਾਈਆਂ ਤੋਂ ਬਚਾ ਸਕਦੀਆਂ ਨੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।